ਚਾਲੇ ਹੋਈ ਖੂਨੀ ਝੜਪ ਮੋਟਰਸਾਈਕਲ ਨੂੰ ਲਾਈ ਅੱਗ ਦੱਸ ਜੀਏ ਕਿ ਬਟਾਲੇ ਦਾ ਗਾਂਧੀ ਨਗਰ ਉਸ ਸਮੇਂ ਗੈਂਗਲੈਂਡ ਬਣ ਜਾਂਦਾ ਹੈ ਜਦੋਂ ਦਿਨ ਦਿਹਾੜੇ ਦੋ ਗੁੱਟਾਂ ਦੇ ਵਿਚਾਲੇ ਖੂਨੀ ਝੜਪ ਹੁੰਦੀ ਹੈ ਕਿਹਾ ਜਾ ਰਿਹਾ ਹੈ ਕਿ ਦੋ ਗੁੱਟਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੁੰਦੀ ਹੈ ਤੇ ਕਹਾ ਸੁਣੀ ਇੰਨੀ ਜ਼ਿਆਦਾ ਬਾਜ਼ਾਂ ਦੀ ਹੈ ਕਿ ਦੋਨਾਂ ਪਾਸੇ ਤੋਂ ਨੌਜਵਾਨਾਂ ਦੇ ਵੱਲੋਂ ਹਥਿਆਰਾਂ ਨਾਲ ਲੜਾਈ ਕਰਨੀ ਸ਼ੁਰੂ ਕਰ ਦਿੱਤੀ ਹੈ ਜਿਸ ਦੇ ਵਿੱਚ 5 ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੁੰਦੇ ਨੇ ਤੇ ਇੱਕ ਮੋਟਰਸਾਈਕਲ ਨੂੰ ਅੱਗ ਲਾ ਦਿੱਤੀ ਜਾਂਦੀ ਹੈ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਸ ਘਟਨਾ ਬਾਰੇ ਪੁਲਿਸ ਨੂੰ ਪਤਾ ਲੱਗਾ ਤਾਂ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਘਟਨਾ ਕਰੰਮ ਦਾ ਜਾਇਜ਼ਾ ਲਿਆ ਗਿਆ ਤੇ ਇਸ ਮੌਕੇ ਤੇ ਪੁਲਿਸ ਦਾ ਕਹਿਣਾ ਹੈ ਕਿ ਬਟਾਲੇ ਦੇ ਵਿੱਚ ਦੋ ਗੁੱਟਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਝੜਪ ਹੋਈ ਸੀ ਉਹਨਾਂ ਦਾ ਕਹਿਣਾ ਹੈ ਕਿ ਇਹ ਝੜਪ ਪੈਸਿਆਂ ਦੇ ਲੈਣ ਨੂੰ ਲੈ ਕੇ ਦੱਸੀ ਜਾ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਦੋਨਾਂ ਵਿਚਾਲੇ ਕਹਾ ਸੁਣੀ ਹੋ ਰਹੀ ਸੀ ਤੇ ਗੱਲ ਇਨੀ ਜ਼ਿਆਦਾ ਵਾਜਾਂ ਦੀ ਹੈ ਕਿ ਦੋਨਾਂ ਦੇ ਵੱਲੋਂ ਇੱਕ ਦੂਜੇ ਨੂੰ ਹਥਿਆਰਾਂ ਨਾਲ ਮਾਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਉਹਨਾਂ ਦੇ ਵੱਲੋਂ ਇਸ ਮਾਮਲੇ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ ਜਾਂਚ ਕੀਤੀ ਜਾ ਰਹੀ ਹੈ ਜੋ ਵੀ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਦੌਰਾਨ ਸਾਹਮਣੇ ਆਵੇਗਾ ਉਸਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਫਿਲਹਾਲ ਜ਼ਖਮੀ ਨੌਜਵਾਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਪੁਲਿਸ ਦਾ ਹੋਰ ਕੀ ਕੁਝ ਕਹਿਣਾ ਹੈ? ਆ ਉਸ ਨੂੰ ਨੇ ਆਪਣੇ ਸਹੁਰਿਆਂ ਦੇ ਘਰ ਨੂੰ ਜਾ ਰਿਹਾ ਸੀ ਤੇ ਇਹਨਾਂ ਨੇ 15-20 ਜਣਾਂ ਨੇ ਰਾਹ 'ਚ ਆਣ ਕੇ ਤੇ ਸੱਟਾਂ ਮਾਰਨੀਆਂ ਸ਼ੁਰੂ ਕਰਤੀਆਂ। ਇਹ ਕਹਿੰਦੇ ਵੀ ਤੂੰ ਮੁਖਬਰੀਆਂ ਕਰਦਾ ਆ। ਆਡੀਆਂ ਵਿੱਚ ਚਟਾ ਵੇਚਦੇ ਸਾਰੇ 15-20 ਜਣੇ। ਇਹਨਾਂ ਨੇ 15-20 ਜਣਾਂ ਨੇ ਫਿਰ ਗੁੰਡਾ ਕਰਦੀਏ ਜੇ ਪਰਸੋਂ ਮੁੰਡਾ ਮਰਿਆ ਮੇਰੇ ਸੱਜਣ ਦਾ। ਇਹ ਨਾ ਕਹਿੰਦੇ ਤੂੰ ਮੁਖਬਰੀਆਂ ਕਰਦਾ ਐ ਤਾਂ ਕਰਕੇ ਇਹ ਕੋਈ ਆਪਾਂ ਦੋ ਜਣੇ ਲੜਾਈ ਹੋਈ ਕਿਤਾ ਵੀ ਇਹਨਾਂ ਨੇ ਡੱਕ ਲਿਆ ਤੇ ਕੁੱਟਣ ਲਾ ਪਏ ਦੰਤ ਮਾਰ ਲਾ ਪਏ ਮੇਰਾ ਮੋਟਰਸਾਈਕਲ ਵੀ ਸਾੜਤਾ ਇਹਨਾਂ ਨੇ ਗਾਂਦੀਨਗਰ ਕੈਂਪਸ ਜੀ ਕਹਿੰਦੇ ਮੋਟਰਸਾਈਕਲ ਵੀ ਸਾੜ ਦਿੱਤਾ ਉਹਨਾਂ ਦੇ ਕਿੰਨੇ ਬੰਦੇ ਚੜ੍ਹੇ ਉਹਨਾਂ ਦਾ ਇੱਕ ਹੀ ਹੋਇਆ ਹੁਣ ਲਾਈਕ ਕਰ ਕਿਹੜੇ ਥਿਆਰਾਂ ਨੇ ਉਹਨਾਂ ਕੋ ਸਾਰਿਆਂ ਕੋ ਦੱਤਰੀ ਆਡੇ ਕੋ ਕੋ ਜੀ ਉਹਨਾਂ ਦਾ ਬੰਦਾ ਏਟਮ ਮਾਰੀ ਭਾਈ ਆ ਆਪਣੇ ਸੈਲਫ ਡਿਫੈਂਸ ਜੇ ਏਟੀ ਮਾਰਨੀ ਆਪਾਂ ਖਾਲੀ ਆਪਾਂ ਦੋ ਜਾਣੇ ਉਹ ਉਹ ਲੋਕ ਜ਼ਿਆਦਾ ਸੀ ਉਹ 15 20 ਜਣੇ ਆ ਪੁਰਾਣੇ ਰਣਜੀਤ ਸ਼ਾਹ ਕਿ ਕਿਸ ਦਾ ਦਰਨੀ ਪੁਰਾਣੀ ਰਣਜੀਤ ਕੋਈ ਨਹੀਂ ਹੈ ਸਿਰਫ ਇਹੋ ਜੀ ਕਹਿੰਦਾ ਮੁਖਬਰੀਆਂ ਕਰਦਾ ਜੀ ਤੁਸੀਂ ਪੁਲਿਸ ਨੂੰ ਅੱਛਾ ਕਿਸ ਕਾਲ ਦੀ ਮੁਖਬਰੀ ਚਿੱਟੇ ਦੀ ਤੁਸੀਂ ਕੀ ਕਾਰੋਬਾਰ ਕਰਦੇ ਮੈਂ ਐਕਸਾਈਜ ਲੱਗਾ ਜੀ ਠੀਕ ਹੈ ਵਾਲਿਆ ਨਾ ਠੀਕ ਇਹ ਦੇ ਹਾਂ ਪ੍ਰਾਈਵੇਟ ਕਾਮ ਆ ਕਰੇਂਦਾ ਦੀਨਾ ਨਗਰ ਕੋਈ ਨਾ ਲੱਗ ਰਿਹਾ ਹੁਣ ਮੈਂ ਕਰਿਆ ਇਸ ਟਾਈਮ ਕੋਈ ਕੰਪਨੀ ਕਰਦਾ ਨਹੀਂ ਬੇਲੇ ਕਮਲਜੀਤ ਸਿੰਘ ਕਮਲ ਕੀ ਹੋਇਆ ਜੀ ਹਾਂਜੀ ਕੀ ਹੋਇਆ ਝਗੜਾ ਹੋਇਆ ਝਗੜਾ ਭਾਜੀ ਪਤਾ ਹੀ ਨਹੀਂ ਜੋਦੇ ਦੀ ਲੜਾ ਜੋਦਾ ਖਲੋਤਾ ਸੀ ਉੱਥੇ ਜੋਦੇ ਨੂੰ ਆ ਕੇ ਦੱਤਰ ਮਾਰਦਾ ਬਸ ਸਿੱਧਾ ਹੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਨਾ ਇਹਨਾਂ ਕੋਈ ਲੱਗਦਾ ਭਾਜੀ ਇਹਨਾਂ ਕੋਈ ਗੱਲ ਨਾ ਕੋਈ ਬਾਤ ਇਹ ਕੈਂਪ ਚ ਇਦਾਂ ਹੀ ਹੁੰਦਾ ਵਾ ਜਦੋਂ ਹੁੰਦਾ ਕਦੀ ਕਿਸ ਨੂੰ ਕੋਟਦਾ ਕਦੀ ਕਿਸ ਨੂੰ ਕੋਟਦਾ ਸ਼ੀਤਾ ਤੇ ਨਾਲ ਚੀਲਾ ਸੀਤਾ ਉਹ ਤੇ ਪ੍ਰੇਮਨਗਰ ਦਾ ਬੁੜਾ ਵਾਲ ਦਾ ਤੇ ਸ਼ੀਲਾ ਬਾਲਮਿਕਾ ਜਿਹੜਾ ਇੱਧਰ ਦਾ ਇਹ ਆ ਕੀ ਨਾਮ ਆਪਣੇ ਪਾੜੀ ਗੇੜ ਪਾੜੀ ਗੱਡੀ ਪੈਂਦਾ ਨਾ ਹਾਤੀ ਗੇੜ ਦਾ ਅਨਿਓਤੋ ਦਾ ਇਹ ਦੋਵੇਂ ਜਣੇ ਆਉਂਦੇ ਆ ਲੋਕਾਂ ਨੂੰ ਮਾਰਦੇ ਘੁੱਟਦੇ ਇਦਾਂ ਹੀ ਅੱਜ ਇਹਨੂੰ ਮੇਰੇ ਨਾਲ ਦੇ ਮੁੰਡੇ ਨੂੰ ਮਾਰਨ ਲੱਗਾ ਏ ਉਹਦੇ ਦਾਤਰ ਮਾਰਦਾ ਕੋ ਦਾੜਾਂ ਦੇ ਉੱਤੇ ਤੇ ਮੈਂ ਘਰੋਂ ਇਹਨੇ ਮੈਨੂੰ ਫੋਨ ਕੀਤਾ ਕਿ ਮੈਨੂੰ ਦਾਤਰ ਮਾਰਨ ੜਾ ਮੈਂ ਘਰੋਂ ਆਇਆ ਤੁਰਦਾ ਹੀ ਤੇ ਅੱਗੋਂ ਮੇਰੇ ਵੀ ਦਾਤਰ ਮਾਰਦਾ ਮੇਰੇ ਹੱਥਾਂ ਉਂਗਲ ਕੋਲ ਕੋ ਵੱਟ ਛੜੀ ਹੈ ਨਾ ਮੇਰੇ ਤਿੰਨ ਬੰਦੇ ਝਖਮੀ ਹੋਏ ਜੀ ਲੜਾਈ ਪਤਾ ਹੀ ਨਹੀਂ ਭਾਜੀ ਇਹ ਉਸ ਨੂੰ ਪਤਾ ਹੋਵੇ ਕਿਹੜੀ ਗੱਲ ਤੋਂ ਉਹਨੇ ਦਾਤਰ ਮਾਰੇ ਮੋਟਰਸਾਈਕਲ ਉਹਨਾਂ ਦਾ ਭਾਜੀ ਉਹਨੂੰ ਆਖ ਕਿਨੇ ਦਾਏ ਉਹ ਨਹੀਂ ਜੇ ਪਤਾ ਪਰ ਇੱਕ ਵਾਰ ਸੀ ਸੀਤਾ ਸੀਤਾ ਮੁੰਡਾਵਾ ਉਹਨਾਂ ਦਾ ਜਿਹੜਾ ਮੋਟਰਸਾਈਕਲ ਸਾੜਿਆ ਦੂਜੇ ਬੰਦੇ ਨੇ ਦਾਤਰ ਰਾਹੋਂ ਦਾਤਰ ਇਹਨਾਂ ਦਾ ਕੋਈ ਪੈਸਾ ਦਾ ਲੈਣ ਦੇਣੀ ਸੀ ਕੋਈ ਉਹ ਚੱਕਰ 'ਚ ਅਜਿਹੀ ਲੜਾਈ ਹੋਈ ਹੈ ਉਹਨਾਂ ਦਾ ਮੋਟਰਸਾਈਕਲ ਸਾੜਿਆ ਬਾਕੀ ਅਸੀਂ ਮੌਕੇ ਤੇ ਆਏ ਹਾਂ ਤਫ਼ਤੀਸ਼ ਕਰ ਰਹੇ ਹਾਂ ਉਸ ਤੋਂ ਬਾਅਦ ਜੋ ਵੀ ਹੋਏ ਤੁਹਾਨੂੰ ਅਪਡੇਟ ਕਰ ਦਿੱਤਾ ਜਾਏਗਾ ਕੁੱਲ ਕਿੰਨੇ ਬੰਦੇ ਜਖਮੀ ਪੰਜ ਪੰਜ ਬੰਦੇ ਜਖਮੀ ਹੋਏ ਦੋਵਾਂ ਪਾਸੇ ਨਹੀਂ ਉਂਗਲਾ ਉਂਗਲਾ ਤੇ ਲੱਗੇ ਸਟਾ ਉਂਗਲਾ ਤੇ ਚੱਲ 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 ਜੀ ਤਫ਼ਤੀਸ਼ ਕਰੀ